ਚਾਈਨਾ ਵਾਲੀ ਮਸ਼ੀਨ ਹੈ, ਕੋਈ ਪਰਵਾਹ ਨਹੀਂ ਗੀ। ਸਾਰਾ ਹਾਈਡ੍ਰੋਲਿਕ ਸਿਸਟਮ ਹੈ, ਕੋਈ ਇਹ ਜਿਹੜਾ ਬਾਈਆਂ ਕੋਲੇ ਕਟਰ ਨਹੀਂ, ਸਾਰਾ ਪਾਵਰ ਤੇ ਆ ਕੰਮ। ਠੀਕ ਹੈ ਜੀ, ਪ੍ਰੀਤ ਵਾਲਿਆਂ ਦੀ ਮਸ਼ੀਨ ਆ, ਬਹੁਤ ਜਿਹੜੀ ਸਫਾਈ ਨਾਲ ਝੋਨਾ ਕੱਟੀ ਜਾਂਦੀ। ਮਸ਼ੀਨ ਦਾ 7.5 ਫੁੱਟ ਕਟਰ ਆ। ਤੇ ਭਲਕੇ ਜੇ ਆਪਣਾ ਮੌਸਮ ਸਾਥ ਦਿੰਦਾ ਤਾਂ। ਲਓ ਜੀ, ਅੱਜ 5 ਸਤੰਬਰ ਹੋ ਗਿਆ ਤੇ ਚਾਈਨਾ ਵਾਲੀ ਇੱਥੇ ਮੋੜ ਜੇ ਤਾਂ ਜ਼ਰੂਰ ਇਦਾਂ ਕਰਦੀ ਆ, ਤੇ ਨਹੀਂ ਜਿਹੜੀ ਬਿਲਕੁਲ ਜਿਹੜੀ ਸਾਫ਼ ਕਟਾਈ ਆ। ਤੁਸੀਂ ਮੇਰੇ ਪੈਰਾਂ ਦੇ ਵਿੱਚ ਪਾਣੀ ਦੇਖ ਸਕਦੇ ਹੋ, ਝੋਨੇ ਦੇ ਵਿੱਚ ਪਾਣੀ ਪੂਰਾ ਖੜਾ ਜੀ। ਠੀਕ ਹੈ ਜੀ, ਕਿਉਂਕਿ ਇਹਨੂੰ ਅੱਜ 93 ਦਿਨ ਹੋ ਗਏ ਸੀ। 1509 ਆ ਜਿਹੜਾ 93 ਦਿਨਾਂ ਦਾ ਹੋ ਗਿਆ ਸੀ। ਬਹੁਤ ਸੋਹਣਾ ਜਿਹੜਾ ਮੁੰਜਰ ਦਾ ਪਕਾ ਜੀ। ਤੇ ਭੰਗ ਚੜੀ ਵਾਲੇ ਵੀਰਾਂ ਨਾਲ ਆਪਾਂ ਜਿਹੜੀ ਮਸ਼ੀਨ ਨਾਲ ਸੰਪਰਕ ਕੀਤਾ ਸੀਗਾ ਤੇ ਬਾਈਆਂ ਨੇ 24 ਘੰਟਿਆਂ ਦੇ ਵਿੱਚ ਜਿਹੜੀ ਰਿਪੇਅਰ ਕਰਕੇ ਆਪਣੇ ਜਿਹੜੀ ਮਸ਼ੀਨ ਭੇਜ ਦਿੱਤੀ ਆ। ਬਹੁਤ ਜਿਹੜੀ ਸਫਾਈ ਆ ਮਸ਼ੀਨ ਦੀ, ਕੋਈ ਮੁੰਜਰ ਦੇ ਵਿੱਚ ਜਿਹੜਾ ਬਾਈ ਦਾਣਾ ਨਹੀਂ ਰਹਿੰਦਾ, ਫੋਕ ਵਾਲਾ ਜ਼ਰੂਰ ਰਹਿੰਦਾ। ਬਿਲਕੁਲ ਜਿਹੜੀ ਸਾਫ਼ ਮੁੰਜਰ ਹੈ, ਥੱਲੇ ਵੀ ਕੋਈ ਟੋਟ ਨਹੀਂ ਰਹਿੰਦੀ, ਨਾ ਕਿ ਨਾ ਹੀ ਟੋਟਾ ਆਉਂਦਾ। ਜਿਹੜਾ ਇਸ ਮਸ਼ੀਨ ਦਾ 7.5 ਫੁੱਟ ਕਟਰ ਹੈ। ਤੇ ਭਲਕੇ ਜੇ ਆਪਣਾ ਮੌਸਮ ਸਾਥ ਦਿੰਦਾ ਤਾਂ ਇਸ ਜ਼ਮੀਨ ਦੇ ਵਿੱਚ ਆ, ਵਾਹਣ ਦੇ ਵਿੱਚ ਆ ਜਿਹੜਾ ਤੁਸੀਂ ਰੀਪਰ ਫੇਰ ਸਕਦੇ ਹੋ। ਠੀਕ ਹੈ, ਜੇ ਆਪਾਂ 4x4 ਵੀ ਮਸ਼ੀਨ ਦਾ ਪ੍ਰਬੰਧ ਕਰਦੇ ਆ ਤਾਂ ਉਹਦਾ ਬਾਈ ਜੀ ਤੁਹਾਨੂੰ ਖਰਚਾ ਬਰਾਬਰ ਹੀ ਪੈ ਜਾਣਾ ਤੇ ਤੁਹਾਡਾ ਰੀਪਰ ਵੀ ਨਹੀਂ ਵੱਜਣਾ। ਸੋ ਕੁਦਰਤ ਦੀ ਮਾਰ ਆ ਇਹ, ਵਕਤ ਪਿਆ। ਮੈਂ ਆਪਦੀ ਸੁਰਤ ਦੇ ਵਿੱਚ ਜਿਹੜੀ ਪਹਿਲੀ ਵਾਰ ਮਸ਼ੀਨ ਚਾਈਨਾ ਵਾਲੀ ਲਿਆਂਦੀ ਹੈ। ਆਹ ਦੋ ਗੇੜੇ ਹੋ ਗਏ ਜੀ, 7.5 ਫੁੱਟ ਜਿਹੜਾ ਕਟਰ ਹੈ। ਝੋਨੇ ਦਾ ਤੁਸੀਂ ਪਕਾ ਦੇਖ ਸਕਦੇ ਹੋ, ਬਹੁਤ ਜਿਹੜਾ ਸੋਹਣਾ ਪਕਾ ਸੀ ਬਾਈ। ਤੇ ਰੇਟ ਵੀ ਚਲੋ ਕੁੱਲ ਮਿਲਾ ਕੇ ਸੋਹਣਾ। ਤੇ ਬਾਕੀ ਤੁਸੀਂ ਮਸ਼ੀਨ ਦਾ ਜਿਹੜਾ ਤੋਰਾ ਦੇਖ ਸਕਦੇ ਹੋ, ਪਾਣੀ ਦੇ ਵਿੱਚ ਬਾਈ ਵੱਢੀ ਜਾਂਦੇ ਆ, ਕਿਉਂਕਿ ਜੇ ਆਪਾਂ ਦੂਸਰੀ ਆਪਾਂ ਉਡੀਕਦੇ ਤਾਂ ਲਗਭਗ ਮੇਰੇ ਖਿਆਲ ਨਾਲ ਬਾਈ 10-12 ਦਿਨ ਜਿਹੜਾ ਆਪਾਂ ਵੱਢ ਨਹੀਂ ਸਕਦੇ ਸੀ। ਤੇ ਬਾਕੀ ਜਿਹੜਾ 6-7 ਤਰੀਕ ਦੀ ਜਿਹੜੀ ਫਿਰ ਭਾਰੀ ਬਾਰਿਸ਼ ਦੱਸੀ ਆ। ਤੇ ਤੁਸੀਂ ਮਸ਼ੀਨ ਦਾ ਜਿਹੜਾ ਤੋਰਾ ਦੇਖ ਸਕਦੇ ਹੋ, ਲਗਭਗ ਇਹ ਦਿਹਾੜੀ ਦਾ 10 ਕੁ ਕਿੱਲੇ ਵਾਹਣ ਵੱਢਿਆ ਜਾਂਦਾ। ਤੁਸੀਂ ਦੇਖੋ ਜੀ, ਚਾਈਨਾ ਵਾਲੀ ਮਸ਼ੀਨ ਹੈ, ਕੋਈ ਪਰਵਾਹ ਨਹੀਂ ਗੀ। ਸਾਰਾ ਹਾਈਡ੍ਰੋਲਿਕ ਸਿਸਟਮ ਹੈ, ਕੋਈ ਇਹ ਜਿਹੜਾ ਬਾਈਆਂ ਕੋਲੇ ਕਟਰ ਨਹੀਂ, ਸਾਰਾ ਪਾਵਰ ਤੇ ਆ ਕੰਮ। ਠੀਕ ਹੈ ਜੀ, ਪ੍ਰੀਤ ਵਾਲਿਆਂ ਦੀ ਮਸ਼ੀਨ ਆ, ਬਹੁਤ ਜਿਹੜੀ ਸਫਾਈ ਨਾਲ ਝੋਨਾ ਕੱਟੀ ਜਾਂਦੀ ਆ। ਆਹ ਤੁਸੀਂ ਦੇਖ ਸਕਦੇ ਹੋ ਬਾਈ, ਇੰਨੀ ਕੁ ਜਿਹੜੀ ਲੀਹ ਪੈਂਦੀ ਆ, ਮੰਨ ਕੇ ਚੱਲੋ ਇੰਚ ਕੁ, ਇੰਚ ਕੁ ਜਿਹੜਾ ਟੋਆ ਪਾਉਂਦੀ ਆ। ਠੀਕ ਹੈ ਜੀ, ਕਿਉਂਕਿ ਕੁਦਰਤੀ ਆਫਤ ਆ ਬਾਈ, ਨਜਿੱਠਣਾ ਪੈਣਾ ਸੀਗਾ। ਮਹਿੰਗੇ ਭਾਅ ਦੇ ਜ਼ਮੀਨਾਂ ਦੇ ਠੇਕੇ ਲਏ ਹੋਏ ਆ, ਆਪਾਂ ਗੋਭੀ ਲਾਉਣੀ ਸੀ। ਬਾਕੀ ਪ੍ਰਮਾਤਮਾ ਜੇ ਸਾਥ ਦਿੰਦਾ ਤਾਂ ਆਪਾਂ ਰੀਪਰ ਮਾਰਾਂਗੇ ਹੋਰ ਹਫ਼ਤੇ ਤੱਕ, ਤਾਂ ਫਿਰ ਦੇਖਦੇ ਆਂ ਵੀ ਕੀ ਬਣਦਾ। 7.5 ਫੁੱਟ ਕਟਰ ਆ ਜੀ। ਤੇ ਕਿਵੇਂ ਲੱਗਿਆ ਜੀ, ਕਮੈਂਟ ਕਰਕੇ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਕਰਨਾ।